ਕਿੰਨੇ ਫੜ ਕੇ ਨਾ ਹੁੰਦੇ ਤੇਰਾ ਮੇਰਾ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਰਹੀ ਸੀ ਅਰੇ ਇਸ ਜੜੀਆਂ ਕਰ ਤੁਹਾਨੂੰ ਜਾਨੀ ਕਰਕੇ ਰੋਕਿਆ ਨਾ ਇਹ ਜੜੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਨੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਲੈ ਸਾਈਡ ਤੇ ਕਰਦਾ ਰੋਡ ਤੇ ਕਟਿੰਗ ਨਹੀਂ ਕਰੇ ਮੂੰਹ ਤੇ ਨਹੀਂ ਲਿਖਿਆਰ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਦੀ ਪਾਈ ਹੁੰਦਾ ਨਾ ਹਾਂ ਪਾਣੀ ਮੈਂ ਵਰਦੀ ਚ ਹੁੰਦਾ ਨਹੀਂ ਹੈ ਪਰ ਨਹੀਂ ਹੁੰਦਾ ਅੱਜ ਤੱਕ ਨਹੀਂ ਪਾਈ ਹਾਂ ਜੀ ਵਰਦੀ ਜਾਨ ਸਾਡੀ ਹੁੰਦੀ ਹੈ ਇਸ ਨਾਗਰ ਸਾਹਮਣੇ ਲੱਗਾਂ ਦੱਸੋ ਆਪਰੇਸ਼ਨ ਟੀਮ ਤੇ ਲਿਆਓ ਗੱਲ ਕਰ ਇਹਨੇ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨ ਨਾ ਫਿਰ ਗੱਡੀਆਂ ਖਾਣੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣਦਾ ਮੇਰੀ ਸਾਰੀਆਂ ਗੱਡੀਆਂ ਤੇ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਭਲਵਾ ਉਹ ਖਰਾ ਆ ਗਿਆ ਕੋ ਚੰਗਾ ਆ ਤੇ ਅੱਗੇ ਆਹੋ ਉਹ ਭਰਾ ਜੀ ਮੈਂ ਵੀ ਅਪਸਾਨੇ ਲਗਾਉਂਗਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਹਾਂ ਇਹਨੇ ਕੰਮ ਕਰਨਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋਗੇ ਮੇਰੀਆਂ ਮਾਣੋ ਹੀ ਪਈ ਜੀ ਸਾਨੂੰ ਤੇ ਮੂੰਹ ਤੇ ਲਿਖਿਆ ਤੇ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਗੱਲ ਦੱਸਿਆ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੁੰਦਾ ਤੈਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਮੈਂ ਰੋਕਿਆ ਕਿਉਂਕਿ ਰੋਕਿਆ ਕਿ ਕੰਫਰਮ ਕੀਤਾ ਉਸ ਨੂੰ ਮੇਰੀਆਂ ਲੱਗੀਆਂ ਟੂ ਸਿਟੀ ਤੇ ਮੁਲਾਜ਼ਮ ਮੈਂ ਵੀ ਮੁਲਾਜ਼ਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਧਰ ਵੀ ਲਾ ਲੈ ਸਾਈਡ ਤੇ ਨਾਲ ਮੈਂ ਸਾੜੀ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਲੋੜ ਨਹੀਂ ਪਤਾ ਸਾਬ ਹਲੋ ਜਿਹੜੀ ਗੱਲ ਜਾਨਾ ਪੜ੍ਹਨੀ ਨਹੀਂ ਦਈਏ ਤੈਨੂੰ ਉਹ ਆਪਣੀ ਜਗ੍ਹਾ ਆਉਂਦਾ ਬੁਲਾ ਜਾਨਾ ਜੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਆਪਣੀ ਨਹੀਂ ਕਰਾਂਗੇ ਕਮਾਲ ਹੋਈ ਤੇਰੇ ਵਾਲੀ ਜੱਜ ਨੂੰ ਕੀ ਕਿਹਾ ਤਾ ਕਮਾਲ ਹੋਈ ਯਾਰ ਮੈਂ ਲਾਉਣੀ ਆ ਜਾਲੀਆਂ ਟਿੱਟੇ ਨਾਲ ਜੂਰੇ ਤੇ ਲਵਾ ਲੇ ਮੈਂ ਲਵਾਉਣੀ ਆ ਲਾਣੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆਹ ਜੈੱਡ ਬਲੈਕ ਵੀ ਹੋਈ ਕੋਈ ਨਹੀਂ ਚੱਕਾ ਹਾਣ ਨਾ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਵਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਰੀਆਂ ਲਾ ਕੇ ਤਰੇ ਫਰਾਮ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਕਿ ਪਿਆਰ ਮੈਨੂੰ ਲਾਉਣੀ ਆ ਮੈਨੂੰ ਕਿਹਾ ਤਾਂ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕਿਹਾ ਤਾਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਜਾਰੜ ਕੇ ਬੈਠ ਗਿਆ ਕਿਹਾ ਕੀ ਹੁੰਦਾ ਐਵੇਂ ਬੱਚੀ ਹੁੰਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿ ਤ ਨਹੀਂ ਨਾ ਕੋਈ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਮੈਂ ਜ਼ੋਰ ਦੇ ਭਾਈ ਸਾਈਡ ਤੇ ਕਰਨਾ ਮਾੜੀ ਜੈਕ ਕਰ ਦੇ ਵੀ ਇੱਕ ਮਿੰਟ ਮੇਰੀ ਗੱਲ ਹਾਂ ਉੱਚੇ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਐ ਤੋਂ ਅਸਲਾ ਨਾ ਕਿਹਾ ਐਨਐ ਤੋਂ ਜਾਨੀ ਨਹੀਂ ਹੁੰਦੇ ਦੋ ਦੋ ਜੀ ਜੀ ਵੀ ਤਾਂ ਕਿ ਮੋਟੇ ਤਿੰਨ ਬਣਨ ਦੀ ਹੈ ਵੀ ਤਾਂ ਕੁਝ ਰਿਕਵਰੀ ਕੀ ਕੀਤੀ ਰਵੀ ਤਾਂ ਉਹਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਹੁਣ ਮੈਂ ਰਿਕਵਰੀ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕ ਜਾਂਦਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰਦੀ ਜਾਂ ਫਿਰ ਤੇਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰਨਾ ਤੇ ਮੈਂ ਮੈਂ ਵੀ ਥਾਣੇ ਘੱਟੇ ਜਾਂ ਮੈਂ ਆਪਰੇਸ਼ਨ ਤੇ ਮਿਲਦੀ ਹੋਈ ਆਪਣੀ ਡਿਊਟੀ ਕਰਨੀ ਆ ਜਿਹੜੀ ਆ ਜਿਹੜੀ ਆ ਇਹ ਕਿਹੜੀ ਗੱਲ ਆ ਫਿਰ ਜਿਹੜੀ ਡਿਊਟੀ ਤੂੰ ਕਰਨੀ ਆ ਤੇ ਮੈਂ ਕਰਾਉਂਦਾ ਜਾਲੀਆਂ ਲਾ ਮੈਂ ਨਹੀਂ ਲਾਉਣੀ ਗਾਣੀ ਲਾਉਣੀ ਆ ਫਿਰ ਲੱਗਾ ਰਹੇ ਬੈਠਾ ਰਹੋ ਰੋਧਣਾ ਨਹੀਂ ਖੜਨਾ ਕੋਈ ਨਹੀਂ ਲਵਾ ਦੇ ਤੂੰ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਨਹੀਂ ਆਪਰੇਸ਼ਨ ਕਿਹਦੇ ਤੇ ਆ ਤਾਡੀ ਡਿਊਟੀ ਜਿਹੜੀ ਤੂੰ ਕਰਨੀ ਆ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡਿਊਟੀ ਦਾ ਜਾਲੀਆਂ ਲਵਾਉਣਾ ਮੈਂ ਲਵਾਉਣੀ ਆ ਉਹ ਜੇ ਬਿਲਕੁਲ ਦਵਾ ਲਾਈਆਂ ਆਹ ਬਾਤ ਆ ਮੈਂ ਲਾਈਆਂ ਜਾਲੀਆਂ ਫਿਰ ਦਵਾ ਲਾਈਆਂ ਨਹੀਂ ਲਵਾਉਣੀਆਂ ਦਵਾ ਲਾਈਆਂ ਨਹੀਂ ਲਵਾਉਣੀਆਂ ਗੱਲ ਦਾ ਹੈਗਾ ਪਹਿਲਾਂ ਦਵਾਉਂਗਾ ਅਗਰ ਬਾਹਰ ਕਰਵਾਉਣਾ ਮੈਂ ਨਾ ਲਵਾਵਾਂ ਉਹ ਨਹੀਂ ਚੱਕਰ ਲਵਾ ਦੇ ਆਓ ਪਿੰਨ ਥੱਲੇ ਨਹੀਂ ਹੋਣਾ ਥੱਲੇ ਗੱਲ ਠੀਕ ਮੈਂ ਲਵਾਉਂਗਾ ਰੇਸ਼ਨ ਕਰਦੇ ਸਾਡੇ ਸਾਣ ਗਾਦੇ ਤੁਸੀਂ ਜੂਰੀ ਕਰਦੇ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਂਦਾ ਲਾ ਲਾ ਫੋਨ ਚ ਨਾਲਾ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਕਿਉਂ ਉਹਨੂੰ ਬਕਵਾਸ ਵਾਲਾ ਕੀ ਗੱਲ ਮੈਂ ਸਾਡੇ ਸਾਣ ਗਾਣੇ ਮੈਂ ਸਾਣ ਗਾਣੇ ਮੈਂ ਮਹਿਕਮੇ ਨਾਲ ਗਾਣੇ ਮੈਂ ਮਹਿਕਮੇ ਸਾਹਿਬ ਗਾਣੇ ਆਪਣਾ ਬੋਲ ਕੋਈ ਜੱਗ ਨਹੀਂ ਲਾੜੂ ਜੀ ਨੂੰ ਫੋਨ ਲਾਉਣਾ ਲਾਉ ਤੁਸੀਂ ਹਲੋ ਮੈਨੂੰ ਲਾਉ ਟਿੱਕੀ ਨਾਲ ਸੁਣੋ ਹਾਂਜੀ ਸਾਹਿਬ ਉਹ ਸਾਰੇ ਇੱਥੇ ਰੋਕ ਕੇ ਘੋਲੋਤੇ ਐ ਜਾਲੀਆਂ ਲਾਈਆਂ ਲਾ ਤੂੰ ਵੜਾ ਮਲਾਜ ਨੂੰ ਤਾਂ ਟਮਕਾਣ ਵੱਢ ਘੱਟ ਬੋਲ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਕਾਨਾ ਦਾ ਸਿਰ ਕਰਦਾ ਸਾਡੇ ਤੇ ਹਸਣ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਵੇ ਹੋਈ ਕੋਈ ਨਹੀਂ ਮੈਂ ਬੋਲਣ ਦੀ ਜਾ ਤੂੰ ਠੀਕ ਹੈ ਕਿ ਤੂੰ ਹੀ ਉਹਦਾ ਜੋ ਸਪੈਡ ਲੈ ਲੈ ਜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਜ਼ ਹੀ ਨਜ਼ਾਇਜ਼ ਬਣਾਈ ਜਾਂਦੇ ਮੈਂ ਕਿ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਗੱਲ ਮਤਲਬ ਬੋਲਣ ਕੀ ਤੇ ਜਾਂ ਸੱਜਣਾ ਮਲਾਜ ਮਲਾਜ ਨਾ ਮੈਨੂੰ ਕਹਿੰਦਾ ਤੂੰ ਆਪਣ ਨੂੰ ਨੋਵਾ ਦੀਆਂ ਜਾਲੀਆਂ ਲਾਈਆਂ ਲਾ ਸਾਈਡ ਤੇ ਉਹ ਨੋ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਤੁਸੀਂ ਉਹੀ ਹੋ ਜਿਨ੍ਹਾਂ ਦੀ ਬੋਤਲ ਹਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦੋਂ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਗਏ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ ਮੈਂ ਵੀ ਆਪਣੀ ਡਿਊਟੀ ਕਰਨ ਦੇ ਵੀਰਾਂ ਤੂੰ ਆਪੜ ਲਿਆ ਇੱਥੇ ਸੋਗੀਆਂ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮੁਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦਿੱਤੀ ਉਹ ਕਿੰਨੀ ਇੱਜ਼ਤ ਦੇਣਾ ਕਿੰਨੀ ਕਿੱਜਤ ਦੇ ਤੂੰ ਕਿੰਨੀ ਕਿੱਜਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੈਂ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਤੇ ਠੀਕ ਆ ਇਹ ਤਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਦੀ ਕਹਿ ਤਾਨੂੰ ਹੋਰ ਕੀ ਕਹਿਤਾ ਉੱਤੋਂ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਨੂੰ ਮੇਰਾ ਹਸਲਾ ਪਿਆ ਮੈਂ ਉੱਤੋਂ ਜੜੀਆਂ ਨਾ ਲਾਵਾਂ ਮੈਂ ਖਵਾਣਾ ਇੱਥੇ ਨਹੀਂ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਤੁਸੀਂ ਕੌਣ ਦੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸੀਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਉਂਦੇ ਜੀ ਤੁਸੀਂ ਤੇ ਦਾਗੜਾ ਨਹੀਂ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਮੇਰੇ ਫਿਰ ਮੁਲਾਜ਼ਮਾਂ ਦਾ ਕੋਆਪਰੇਟ ਤੇ ਕਰੋ